ਲਓ ਵੀ ਲੱਗਾ ਲੈਂਟਰ ਪੈਣ। 5911 ਆਇਆ ਵੀ, 5911 ਟਰੈਕਟਰ HMT। ਸਮਾਨ ਜ਼ਿਆਦਾ ਖਾ ਲਿਆ। ਹੈਂ। ਗੱਲ ਨਹੀਂ ਬਣਦੀ। ਲੈ ਵੀ ਇੱਧਰ ਲੈਂਟਰ ਵਾਲੀ ਮਸ਼ੀਨ ਨਹੀਂ ਚੜ੍ਹਦੀ ਚੜ੍ਹਾਈ। ਚੜ੍ਹ ਜੂ? ਓ ਹਾਂ ਬਈ, ਕਿੱਦਾਂ? ਮੋਬਾਈਲ ਫੋਨ ਨੂੰ ਦੱਸ ਦਿਓ ਕਿੱਥੇ ਆ ਪਿਆ। ਆ ਜਾਓ, ਆ ਜਾਓ ਭਾਜੀ, ਛੇਤੀ ਆ ਜਾਓ। ਇੱਧਰ ਲਾਓ ਧੱਕਾ ਮਸ਼ੀਨ ਨੂੰ, ਤੁਸੀਂ ਵੀ ਲਵਾ ਦਿਓ। ਤੁਸੀਂ ਰਹਿਣ ਦਿਓ ਯਾਰ, ਤੁਸੀਂ ਬੋਰੇ ਵੀ ਲਾਉਣੇ ਸੀਮੈਂਟ ਵਾਲੇ। ਹੋਰ ਨਾ ਸਾਰਾ ਜ਼ੋਰ ਇੱਧਰ ਹੀ ਲੱਗ ਜਾਵੇ। ਕਰ ਤਾਂ ਸਟਾਰਟ ਕਰ ਲੂੰਗਾ। ਉਹ ਪਿੱਛੇ ਕੰਧ ਨਾ ਢਾਹ ਦੀਂ ਉਹ। ਆਹੋ, ਵਧੀਆ ਮਾਲ, ਕਾਲਾ ਮਾਲ ਖਾਂਦੇ ਅਗਲੇ।
ਬਸ ਕਰੋ, ਬਸ ਕਰੋ, ਬਸ ਕਰੋ। ਕੰਮ ਲੈ ਲਓ।
ਤਾਂ ਹੀ ਜ਼ੋਰ ਲਵਾਵਾਂਗੇ, ਤਾਂ ਹੀ।
ਚੱਕ ਦੇ ਹੁਣ ਕੰਮ ਨੂੰ।
ਜਾਨੀ। ਚਲੋ ਬਈ।
ਹੈਂਡਲ ਫੜੋ।
ਉਹ ਸਿੱਧਾ ਉਹ ਡਰਾਇੰਗ ਰੂਮ ਦੇ ਵਿੱਚ ਨਾ ਵਾੜ ਦੇਣ ਲਿਜਾ ਕੇ ਮਸ਼ੀਨ। ਵਾਹਿਗੁਰੂ ਜੀ, ਚਲੋ ਬਈ। ਕੰਮ ਅੜ ਗਿਆ ਯਾਰ ਇੱਧਰ।
ਬਾਲ ਗੁਰੂ ਨਾਨਕ ਜੀ ਕੇ ਦਿਆ ਹੁਆ ਹੈ।
ਹੈਂ? ਲੈਂਟਰ ਪਾਉਣਾ, 1 ਘੰਟਾ ਹੋ ਗਿਆ, ਮਸ਼ੀਨ ਹੀ ਨਹੀਂ ਚੜ੍ਹਦੀ ਹੈਗੀ। ਹੁਣ ਬੰਦੇ ਕਰੂਗੇ ਕੁਛ ਲੱਗਦਾ ਕਾਰਾ ਪੂਰਾ। ਸਲਿੱਪਾਂ ਜਿਹੀਆਂ ਨਿਕਲੀਆਂ ਨਹੀਂ, ਔਰ ਟਾਇਰ ਵੀ ਘਸੇ ਹੋਏ ਆ। ਕਹਿੰਦਾ 900 ਲੈਂਟਰ ਪਾਤਾ ਇਹ ਟਰੈਕਟਰ ਨੇ, HMT ਨੇ ਪਿੰਡ ਦੇ ਵਿੱਚ। ਆਪ ਕਹਿੰਦਾ ਲਿਬੜਿਆ ਟਰੈਕਟਰ ਜ਼ਰੂਰ ਆ, ਪਰ ਕਈਆਂ ਦੇ ਘਰ ਵਸਾਤੇ ਇਸ ਲੈਂਟਰ ਵਾਲੀ ਮਸ਼ੀਨ ਨੇ। ਇਹ ਵੀ ਚੜ੍ਹ ਗਿਆ, ਚੜ੍ਹ ਗਿਆ, ਥੋੜ੍ਹਾ ਜਿਹਾ ਰਹਿ ਗਿਆ ਬਸ, 2 ਕੁ ਮਿੰਟ ਲੱਗਣੇ ਆ। ਚੜ੍ਹ ਜਾਊ, ਚੜ੍ਹ ਜਾਊ। ਚੱਲ ਬਈ, ਚੜ੍ਹਨ ਲੱਗਾ, ਲਵਾ ਦਿਓ ਜ਼ੋਰ। ਅੱਜ ਲੱਗਦਾ ਨਹੀਂ ਪੈਂਦਾ ਲੈਂਟਰ ਇਹ ਸਾਰਾ। ਤਾਂ ਮੈਨੂੰ ਲੱਗਦਾ ਔਖਾ ਹੀ ਆ, ਇੱਧਰ ਟਰੈਕਟਰ ਫਸ ਜਾਣਾ ਇੱਥੇ, ਇਹ ਨਹੀਂ ਨਿਕਲਣਾ ਹੈਗਾ। ਮਾਰ ਧੱਕਾ, ਖਿੱਚ ਕੇ ਮਾਰ ਇਹਨੂੰ ਜ਼ੋਰ ਨਾਲ। ਇੱਥੋਂ ਲਹਾ ਲਈਏ ਬੋਰੇ ਸੀਮੈਂਟ ਦੇ। ਅੱਗੇ ਸਾਡਾ ਟਰੱਕ ਉੱਧਰ ਖੜ੍ਹਾ ਸੀਮੈਂਟ ਵਾਲਾ।
ਮੈਨੂੰ ਲੱਗਦਾ ਇਹਨੇ ਸਾਰੀ ਬਜਰੀ ਸਾਡੀ ਹੱਥੀਂ ਖਰਾਬ ਕਰ ਦੇਣੀ ਆ, ਟਾਇਰ ਲੰਘਾ ਲੰਘਾ ਕੇ। ਲੈਂਟਰ 'ਚ ਤਾਂ ਪੈਣੀ ਨਹੀਂ। ਇਹ ਆ ਲੈ, ਆ ਲੈ, ਹੁਣ ਗੁੱਸੇ 'ਚ ਆਇਆ।
ਗੁੱਸਾ ਹੀ ਕਰ ਗਿਆ।
ਆ ਗੁੱਸਾ ਹੀ ਕਰ ਗਿਆ। ਐ ਲੈ ਬਈ। ਚਲੋ ਬਈ, ਕਰੋ ਬਈ। ਚੜ੍ਹ ਗਏ, ਚੜ੍ਹ ਗਿਆ, ਚੜ੍ਹ ਗਿਆ। ਚੱਲ ਬਈ, ਚੱਲ ਬਈ। ਲਾਓ ਧੱਕਾ, ਲਾਈ ਜਾਓ ਨਾਲ ਨਾਲ। ਉਹ ਮਾੜਾ ਜਿਹਾ ਧੱਕਾ ਲਾ ਦੋ। ਅੱਜ ਨਹੀਂ ਪੈਂਦਾ ਲੈਂਟਰ ਲੱਗਦਾ। ਐ ਬਈ ਚੱਕਤਾ, ਚੱਕਤਾ, ਚੱਕਤਾ। ਉਹ ਰੁਕ ਜਾ। ਉਹ ਘੁੰਮ ਗਿਆ, ਡੰਡਾ ਨਿਕਲ ਗਿਆ ਵਿੱਚੋਂ। ਆਹੋ, ਨੈਟ ਤੇ ਹੀ ਚਾੜ੍ਹਨੀ ਆ, ਤਾਂ ਹੀ ਬਣਾਉਣਾ ਆ। ਉਹ ਡੰਡਾ ਨਿਕਲ ਗਿਆ ਇਧਰੋਂ ਬਾਂਸ ਵਾਲਾ। ਚੱਕ ਨਹੀਂ ਹੋਇਆ, ਡੰਡਾ ਨਿਕਲਿਆ ਕਰਕੇ ਟਰੈਕਟਰ ਅੱਗੇ ਨੂੰ ਚੱਲ ਗਿਆ ਜ਼ਿਆਦਾ। ਲੈ ਵੀ ਰਿਪਰ ਬੈਠਾ ਹੁਣ ਪਿੱਛੇ, ਇਹਨੇ ਭਾਰ ਪਾਇਆ। ਆ ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ ਬਈ। ਚੱਕਤਾ, ਚੱਕਤਾ, ਚੱਕਤਾ ਬਈ, ਲੈ ਬਈ। ਉਹ ਬੱਸ, ਉਹ ਬੱਸ ਕਰੋ। ਹਾਂ, ਐਵੇਂ ਤਾਂ ਨਹੀਂ HMT ਕਹਿੰਦੇ ਆ ਇਹਨੂੰ, 5911। ਚਾੜ੍ਹਤਾ, ਚਾੜ੍ਹਤਾ ਬਈ, ਪਾ ਦੂਗੇ ਲੈਂਟਰ ਅੱਜ। ਅਣਿਆ ਮੁੰਡੇ ਨੂੰ। ਇਹ ਉਹੀ ਮੁੰਡਾ ਆ ਜਿਹਨੇ ਸਵਿਫਟ ਗੱਡੀ ਕੰਧਾਂ ਤੇ ਹੀ ਚਾੜ੍ਹਤੀ ਸੀ।
ਇੰਟਰਵਿਊ 'ਚ ਕਹਿੰਦਾ ਬੀਅਰ ਲੱਗੀ ਹੋਈ ਸੀ ਜੀ ਇੱਕ।
ਕਹਿੰਦੇ ਕੀ ਹੋਇਆ ਜੀ? ਕਹਿੰਦਾ ਮਾੜੀ ਜਿਹੀ ਬੀਅਰ ਪੀ ਲਈ ਸੀ।
इसने बीयर लगा था, इसमें 10,000 फर्क किया था।
ਆ ਮੰਮੀ ਦੀ ਚੈਨੀ ਪਾ ਕੇ ਘੁੰਮੀ ਜਾਂਦਾ, ਕਿਸੇ ਚਪੇੜਾਂ ਨਾ ਖਾ ਲਈਂ, ਨਾਲੇ ਮੰਮੀ ਕੋਲੋਂ ਖਾਊਂਗਾ।
ਮੇਰੀ ਗੱਲ ਸੁਣ, ਬੰਦ।
ਕਰਤੀ ਮਸ਼ੀਨ ਫਿੱਟ ਲੈਂਟਰ ਵਾਲੀ, ਮੁੰਡੇ ਚੜ੍ਹੇ ਹੋਏ ਐਨ ਪੂਰਾ ਟਪੂਸੀਆਂ ਮਾਰ ਕੇ। ਤੇ ਇੱਧਰ ਪੈਪ ਵੀ ਪਾਤੇ ਆ ਭਾਜੀ ਨੇ ਛੱਤ ਦੇ ਵਿੱਚ ਸਾਰੇ ਐ ਬਈ। ਤੇ ਡੈਡੀ ਦਾ ਕੀ ਨਾਂ ਆ? ਤੋਤਾ। ਉਹਦਾ ਕੱਚਾ ਨਾਂ ਲਈ ਜਾਂਦਾ ਹੈ ਭਾਜੀ। ਇੱਧਰ ਕਰਤੀ ਪੂਰੀ ਫਿਟਿੰਗ ਪਾਈਪਾਂ ਦੀ ਵੀ। ਤੇ ਬੀਮ ਬੂਮ ਐਨ ਸੈੱਟ ਆ, ਥੱਲੇ ਆ ਸਪੇਸਰ ਦੇ ਰਹੇ ਆ ਜਾਲ ਥੱਲੇ। ਸੁਣ ਲੈਂਦੇ ਭਾਜੀ, ਕੋਈ ਨਹੀਂ। ਥੱਲੇ ਹੈ ਬੀਮ ਪਾਤੇ ਆ ਤਕੜੇ ਐਨ। ਇੱਧਰ ਨੂੰ ਵੀ, ਉਹ ਮੋਹਰੇ ਵੀ ਸਾਰੇ। ਕਰੋ ਵੀ ਚੈੱਕ, ਮੁੰਡੇ ਚੜ੍ਹੇ ਹੋਏ ਆ, ਮਸ਼ੀਨ ਫਿੱਟ ਕਰਤੀ ਆ ਲੈਂਟਰ ਵਾਲੀ ਪੂਰੀ। ਐਨ ਹਵਾ 'ਚ ਬਾਜ਼ੀਆਂ ਪਾਉਂਦੇ ਆ ਮੁੰਡੇ। ਤੇ ਹੁਣ ਇਹਨਾਂ ਨੂੰ ਚਾਹ ਪਿਲਾਉਣੀ ਆ। ਚਾਹ ਪਿਲਾਉਣ ਤੋਂ ਬਾਅਦ ਮੱਥਾ ਟੇਕ ਕੇ ਇਹਨਾਂ ਨੇ ਲੈਂਟਰ ਪਾਉਣਾ ਸ਼ੁਰੂ ਕਰ ਦੇਣਾ ਆ।
ਆ ਲੈ ਜਾਓ ਇਹਨੂੰ, ਲੈ ਜਾਓ ਗੰਢੇ ਜਿਹੇ ਇਹਨੂੰ।
ਗ੍ਰਾਂਟ ਖਾ ਕੇ ਸਿਲੰਡਰ ਭਰਾਉਂਦੇ ਆ।
ਉਹ ਕਹਿੰਦੇ ਉਧਰ ਵੀ ਤੁਸੀਂ ਸ਼ੇਖਪੁਰ ਵੀ ਦੂਜਾ ਕਰੀ ਜਾਂਦੇ ਆ।
ਉਹ ਆ ਜਾ ਭਰਾਵਾ, ਜਲਦੀ ਆ, ਜਲਦੀ।
ਉਹ ਤੁਹਾਡੀ ਵਾਪਸੀ ਕਰਾ ਦਈਏ, ਪਿੰਡ ਵਾਪਸੀ ਕਰਾ ਦਈਏ ਇਹਨਾਂ ਦੀ, ਓਏ ਬਾਬੇ ਹੁਣਾਂ ਦੀ। ਹੈਂ? ਜਿੱਦਾਂ ਕਹਿੰਦੇ ਨੀ ਅਨੰਦਪੁਰ ਸਾਹਿਬ ਵਾਪਸੀ, ਉਦਾਂ ਤੁਹਾਡੀ ਪਿੰਡ ਵਾਪਸੀ ਕਰਾ ਦਈਏ।
ਖਾਲੀ ਵਾਲੀ।
ਕਰਾ ਦਈਏ ਭਾਜੀ ਇਹਨਾਂ ਦੀ ਵਾਪਸੀ ਕਰਾ ਦਈਏ।
ਲੈਵਲ, ਆਹ ਲੈਵਲ।
ਆਹ ਚੈੱਕ ਕਰ।
ਚੈੱਕ ਕਰ, ਪ੍ਰਚਾਰ ਹਜੇ ਵੀ ਹੁੰਦਾ, ਵੋਟਾਂ ਤੋਂ ਬਾਅਦ ਹੀ ਤੁਹਾਡਾ ਹੁੰਦਾ।
ਆਹ ਦੇਖੋ ਜੀ, ਆਹ ਸ਼੍ਰੋਮਣੀ ਅਕਾਲੀ ਦਲ।
ਹੁਣ ਸਾਰੇ ਵਾਰ ਰੱਖਣੀ ਪੈਂਦੀ ਹੈ।
ਭਾਜੀ ਨੇ ਨੀਲਾ ਪਰਨਾ ਬੰਨ੍ਹਿਆ ਆ। ਉਹ ਇਦਾਂ ਦੀਆਂ ਪੱਗਾਂ ਸਹੀ ਆ?
ਹਾਂ, ਵਧੀਆ।
ਇੱਧਰ ਹੀ ਸਹੀ ਹੈ।
ਨੋਟ ਚਾਹੀਦੇ ਦੱਸੋ। 50-50 ਰੁਪਏ।
ਹਾਂ ਦੇ।
50-50 ਰੁਪਏ ਦੇ ਨੋਟ, ਮੇਕ ਇਨ ਇੰਡੀਆ। ਲਓ ਜੀ, ਨਵੇਂ ਨੋਟ ਆ ਗਏ ਮਾਰਕੀਟ ਦੇ ਵਿੱਚ।
ਅਸਲੀ ਆ, ਆਹ ਅਸਲੀ ਆ। ਇਹ 500 ਰੁਪਈਆ ਅਸਲੀ ਆ।
ਆਹ ਅਸਲੀ ਆ। ਉਹ ਆ ਗਿਆ, ਪੈਸੇ ਆ ਗਏ, ਆ ਗਏ, ਆ ਗਏ ਪੈਸੇ। ਲਓ ਪੀਓ ਹੈਲ। ਲੈ ਬਈ, ਆ ਚੱਕਤਾ, ਚੱਕਤਾ, ਚੱਕਤਾ। ਆ ਬਸ, ਬਸ ਭਾਜੀ, ਬਸ। ਸਾਡੇ ਲੱਗੇ ਹੋ ਆ ਲੈਂਟਰ ਪਾਉਣ, ਦੋ ਕਮਰਿਆਂ ਤੱਕ ਪੈ ਗਿਆ ਲੈਂਟਰ ਤੇ ਸ਼ਾਮ ਤੱਕ ਇਹਨਾਂ ਨੇ ਪਾ ਦੇਣਾ। ਇੱਧਰ ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਦੇ ਨਾਲ। ਤੇ ਆਹ ਜਿਹੜਾ ਵਾਈਬ੍ਰੇਟਰ ਜਿਹਾ ਆ, ਇੱਥੇ ਧਰਿਆ ਆ ਪਤੰਦਰਾਂ ਨੇ, ਮਾਰਦੇ ਹੈ ਨਹੀਂਗੇ। ਹੁਣ ਕਹਿੰਦੇ ਅਸੀਂ ਮਾਰਾਂਗੇ। ਇੱਧਰਲਾ ਪਾਸਾ ਸੁੱਕ ਗਿਆ ਸਾਰਾ। ਤੇ ਹੁਣ ਦੇਖਦੇ ਕਿੰਨਾ ਟਾਈਮ ਲਾਉਂਦਾ। ਹੁਣ ਖੜਾ ਸੋਚਾਂ 'ਚ, ਇਹਦੇ ਦੁਆਲੇ ਹੋਇਆ। ਮੈਂ ਕਿਹਾ ਵੀ ਲੈ ਵਾਈਬ੍ਰੇਟਰ ਮਾਰੂੰਗਾ, ਫੇਰ ਹੀ ਘਰ ਨੂੰ ਜਾਣ ਦੇਣੇ ਆ ਇੱਧਰ। ਚੱਲ ਹੋ ਜਾ ਸ਼ੁਰੂ ਮਿੱਤਰਾ, ਆ ਗਿਆ ਬੰਦਾ ਇਹਦਾ। ਤਾਰਾਂ ਨਹੀਂ ਲੱਗਦੀਆਂ ਗੀਆਂ, ਦੋ ਵਾਰ ਚੱਲੇ ਆ। ਕੋਈ ਲੈਂਟਰ ਸਾਡਾ ਪੈ ਚੱਲਾ ਆ ਤੇ ਬੰਦੇ ਲੈਂਟਰ ਦੇ ਉੱਤੇ ਬਹੁਤ ਆ, ਕੰਮ ਵਾਲੇ ਘੱਟ ਆ, ਲੈਂਟਰ ਵਾਲੇ ਹੀ ਜ਼ਿਆਦਾ। ਲੋ ਵੀ ਲੈਂਟਰ ਚੱਲਾ ਆ ਪੈ, ਅੱਧਾ ਲੈਂਟਰ ਪੈ ਗਿਆ ਆ। ਤੇ ਮਿਸਤਰੀ ਆਪਣਿਆਂ ਨੇ ਵਾਈਬ੍ਰੇਟਰ ਵੀ ਵਿੱਚ ਮਾਰਿਆ, ਪਹਿਲਾਂ ਮਾਰਦੇ ਨਹੀਂ ਸੀ, ਕਹਿੰਦੇ ਸਾਡਾ ਵਾਈਬ੍ਰੇਟਰ ਖਰਾਬ ਹੋ ਗਿਆ, ਸੈੱਟ ਕਰਦੇ ਰਹੇ ਤੇ ਹੁਣ ਪੈ ਗਿਆ ਆ। ਕੰਮ ਵਾਲੇ ਬੰਦੇ ਘੱਟ ਆ ਤੇ ਵਿਹਲੇ ਬੰਦੇ ਜ਼ਿਆਦਾ ਆ। ਦੇਖੋ, ਇੱਕ, ਦੋ, ਤਿੰਨ ਪਿੱਛੇ ਖੜੇ ਆ, ਆਹ ਚੌਥਾ ਆ ਖੜਾ ਆ। ਚਲੋ ਪੰਜਵਾਂ ਤੋਤਾ ਭਾਈ ਦਾ, ਚਲੋ ਬਿਜਲੀ ਵਾਲਾ ਆ। ਪੰਜ ਛੇ ਬੰਦੇ ਵਾਧੂ ਲੈ ਕੇ ਖੜੇ ਆ। ਚਲੋ ਲੈਂਟਰ ਪੈ ਜਾਣਾ ਤੇ ਬੰਦੇ ਆਪਣੇ ਲੱਗੇ ਹੋਏ ਥੱਲੇ। ਉਹ ਵੀ ਮਿੱਤਰੋ, ਸ਼ਾਮਾਂ ਪੈ ਗਈਆਂ ਆ ਤੇ ਲੈਂਟਰ ਵੀ ਆਪਣਾ ਤਕਰੀਬਨ ਪੈ ਚੁੱਕਾ ਆ। ਆਹ ਥੋੜਾ ਜਿਹਾ ਰਹਿ ਗਿਆ ਆ ਕਿਉਂਕਿ ਸੀਮਟ ਘਟ ਗਿਆ ਸੀ ਤੇ ਹੁਣ ਫੇਰ ਲਿਆਂਦਾ ਦੁਬਾਰਾ। ਤੇ ਕੱਲ ਨੂੰ ਇਹਦੀ ਹੋਰ ਉੱਪਰੋਂ ਸਫਾਈ ਕਰਾਂਗੇ ਚੱਜ ਨਾਲ। ਇੱਥੇ ਥੋੜਾ ਜਿਹਾ ਗਰਮਾਲਾ ਮਾਰਨ ਨੂੰ ਰਹਿੰਦਾ ਆ।